ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ, ਜਿੱਥੇ ਕਿਸਾਨ ਭਰਾ ਸ਼ਾਂਤਮਈ ਬੈਠੇ ਸੀ, ਕਿ ਗੱਡੀ ਉਹ ਕਿਸਾਨਾਂ ਦੇ ਉੱਪਰ ਆ ਕੇ ਨਹੀਂ ਚੜੀ? ਪੰਡਾਲ ਦੇ ਵਿੱਚ ਬੇਨਤੀ ਆ ਮੀਡੀਆ ਨੂੰ, ਖੜੇ ਪੰਡਾਲ ਦੇ ਵਿੱਚ ਗੱਡੀ ਨੂੰ ਕਵਰ ਕੀਤਾ ਜਾਵੇ ਤੇ ਗੱਡੀ ਦੀ ਰਿਪੋਰਟ ਕੀਤੀ ਜਾਵੇ। ਮੀਡੀਆ ਨੂੰ ਬੇਨਤੀ ਹੈ ਕਿ ਕਿਸਾਨ ਅੰਦਰ ਬੈਠੇ ਸੀ ਕੰਪਲੈਕਸ ਦੇ, ਕਿਸਾਨ ਸ਼ਾਂਤਮਈ ਬਾਹਰ ਬੈਠੇ ਨੇ, ਬਾਹਰ ਆਇਆ ਤੇ ਗੱਡੀ ਚਾੜੀ ਹੈ। ਇਸ ਲਈ ਇਹਨੂੰ ਸੌਖੀ ਖੇਡ ਨਾ ਸਮਝੋ। ਇਹ ਗੱਲ ਨੂੰ ਪੱਲੇ ਬੰਨੋ ਕਿ ਲੜਾਈ ਲੰਬੀ ਹੈ। ਇਹਨੂੰ ਇੰਨਾ ਸੌਖਾ ਨਾ ਸਮਝੋ ਕਿ ਗੱਡੀ ਨੂੰ ਪਿੱਛੇ ਮੋੜੋਗੇ ਛੇਤੀ। ਇਹ ਗੱਡੀ ਨੇ ਪਿੱਛੇ ਸ਼ਿਕਾਰਿਆ ਨਹੀਂ ਮੁੜਨਾ। ਇਹ ਗੱਡੀ ਅੱਗੇ ਵਧਣ ਨੂੰ ਉਤਾਵਲੀ ਹੈ, ਨਹੀਂ ਹੁਣ ਨੂੰ ਗੱਡੀ ਨੇ ਪਿੱਛੇ ਚਲਿਆ ਜਾਣਾ ਸੀ। ਮਾਵਾਂ ਭੈਣਾਂ ਦੇ ਜੁੰਡੇ ਤੱਕ ਪੱਟ ਕੇ ਦੇਖ ਲਏ, ਗੰਦੀਆਂ ਗਾਲਾਂ ਮਾਵਾਂ ਭੈਣਾਂ ਨੂੰ ਕੱਢ ਲਈਆਂ ਗਈਆਂ, ਸਾਡੀਆਂ ਪੱਖਾਂ ਲੱਥ ਕੇ ਦੇਖ ਲੀਆਂ। ਤੁਹਾਡੇ ਦਿਮਾਗ ਦੇ ਵਿੱਚ ਹਾਲੇ ਤੱਕ ਗੱਲ ਨਹੀਂ ਆਈ ਕਿ ਪਿੱਛੇ ਥਾਫੜਾ ਐਮਐਲਏ ਦੇਵ ਮਾਨ, ਭਗਵੰਤ ਮਾਨ ਤੇ ਹੋਰ ਇਹਨਾਂ ਦੀ ਜਿੰਨੀ ਅਫਸਰਸ਼ਾਹੀ ਹੈ ਕਿ ਨਹੀਂ ਬੈਠਣ ਦੇਣੇ, ਦੜ ਕੇ ਲੰਘੋ ਇਹਨਾਂ ਨੂੰ। ਪਰ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਭਰਾਵੋ। ਜਦੋਂ ਮਾਵਾਂ ਭੈਣਾਂ ਮੂਹਰੇ ਬੈਠੀਆਂ ਨੇ ਅੜੀਆਂ, ਤਾਂ ਤੁਸੀਂ ਪਿੱਛੇ ਰਵੋ, ਇਹ ਸ਼ਰਮ ਵਾਲੀ ਗੱਲ ਹੈ। ਆ ਕੇ ਬੈਠੋ ਅੱਗੇ, ਇਹਨੇ ਲੰਮਾ ਚੰਮਣਾ।
ਕਿਸਾਨ ਸਾਥੀਓ, ਇਹ ਸਾਰਿਆਂ ਨੂੰ ਸਟੇਜ ਤੋਂ ਬੇਨਤੀ ਕੀਤੀ ਜਾ ਰਹੀ ਹੈ, ਗੱਡੀ ਦੇ ਮੂਹਰੇ ਬਹਿ ਜਾਓ। ਇਹ ਡੀਐਸਪੀ ਨਾਭਾ ਇਹ ਨਾ ਭੁੱਲੇ, ਇਹ ਦੂਜਾ ਲਖੀਮਪੁਰ ਖੀਰੀ ਨਾ ਬਣ ਜਾਏ। Ajay Mishra Teni ਵਾਲਾ ਕੰਮ ਉਹ ਯੂਪੀ 'ਚ ਹੋ ਗਿਆ, ਪੰਜਾਬ ਆ ਪੰਜਾਬ ਇੱਕੋ ਬਣਾ ਲਾਂਗੇ। ਇਹ ਡਰਾਈਵਰ ਸਾਹਿਬ ਨੂੰ ਬੇਨਤੀ ਆ, ਗੱਡੀ ਪਿੱਛੇ ਕਰ ਲਓ। ਇਹ ਲਖੀਮਪੁਰ ਖੀਰੀ ਉਰੇ ਨਹੀਂ ਚੱਲਣਾ, ਫੇਰ ਨਾ ਕਿਹੋ ਦੱਸਿਆ ਨਹੀਂ ਹੈਗਾ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਛੇੜਾ ਛੇੜਦਾ ਤੇ ਇੱਧਰ ਵੀ ਝੰਡੇ ਡੰਡੇ ਤਿਆਰ ਨਾ, ਫੇਰ ਨਾ ਕਿਹੋ ਦੱਸਿਆ ਨਹੀਂ ਹੈਗਾ। ਅਸੀਂ ਸ਼ਾਂਤਮਈ ਸਟੇਜ ਚਲਾਉਣੇ ਆ, ਪੁਲਿਸ ਆ ਕੇ ਛੇੜਾ ਛੇੜਦੀ ਆ। ਇਹਨਾਂ ਦੇ ਅਫਸਰ ਜਿਹਨਾਂ ਨੇ ਕਾਰਵਾਈ ਕਰਨੀ ਨਹੀਂ, ਉੱਥੇ ਲੱਤਾਂ ਭਾਰ ਨਹੀਂ ਚੱਲੀਆਂ। ਹੁਣ ਜਿਹੜੀ ਸੰਗਤ ਬੈਠੀ ਆ, ਉਹਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਇੱਥੋਂ ਦਾ ਮੌਜੂਦਾ ਬੀਬੀ ਡੀਐਸਪੀ ਕਰ ਰਹੇ ਨੇ। ਤਾਂ ਇੱਥੇ ਪ੍ਰਸ਼ਾਸਨ ਨੂੰ ਹੁਣ ਵੀ ਸਟੇਜਾਂ ਤੋਂ ਕਹਿਣੇ ਆ, ਦੁੱਲੇ ਮੇਰੇ ਨਾਲ ਕੁਝ ਨਹੀਂ ਵਿਗੜਿਆ, ਆਪਣੀ ਗੱਡੀ ਬੈਕ ਲੈ ਜਾਓ, ਗੱਡੀ ਬੈਕ ਲੈ ਜਾਓ, ਮਾਹੌਲ ਸ਼ਾਂਤ ਕਰੋ। ਸਾਡਾ ਪ੍ਰਸ਼ਾਸਨ ਦਾ ਕੋਈ ਰੌਲਾ ਨਹੀਂ ਹੈਗਾ, ਜਿਹੜੀ ਕਾਨੂੰਨੀ ਲੜਾਈ ਆ।
ਇੱਥੋਂ ਦਾ ਘਟੀਆ ਪ੍ਰਸ਼ਾਸਨ, ਅਸੀਂ ਇਹ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਆ, ਜੇ ਇਹਨੇ ਸਾਡੇ ਜੇ ਪਰ ਇਹਨੂੰ ਇਹਨੂੰ ਨਾ ਗ੍ਰਿਫਤਾਰ ਕਰਿਆ ਤਾਂ ਅਗਲਾ ਐਕਸ਼ਨ ਅਸੀਂ ਬਹੁਤ ਤਿੱਖਾ ਕਰਾਂਗੇ। ਅਸੀਂ ਸਿਰ ਦੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਲੰਬਾ ਮੋਰਚਾ ਚੱਲੂਗਾ, ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ।
ਇੱਕ ਮਿੰਟ, ਅ, ਇੱਕ ਮਿੰਟ ਚ ਗੱਲ ਨਿਬੇੜਾਂਗੇ, ਥੋੜੀ ਜਿਹੀ ਗੱਲ, ਹਾਂ, ਲੰਬੀ ਨਹੀਂ ਕਰਨੀ। ਹਾਂਜੀ, ਕੀ ਹੋਇਆ ਕੀ ਸੀ, ਸਾਰੀ ਗੱਲ ਦੱਸੋ ਪਹਿਲਾਂ।
ਮੈਂ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ, ਸਾਰੀ ਮੀਡੀਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈੜ ਨੱਪਦੇ ਨੱਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਸ਼ਰੇਆਮ ਫੜਾਈਆਂ ਨੇਗੀਆਂ। ਇਹ ਚੋਰ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ, ਦੂਜੀ ਅੰਮ੍ਰਿਤਸਰ ਵਾਲੀ ਹੋਈ ਨਹੀਂ। ਉਦੋਂ ਅਸੀਂ ਨੇ ਐਲਾਨ ਕਰਿਆ ਸੀ ਬਾਈ ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘਿਰਾਓ ਕਰਾਂਗੇ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ। ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਆਗੂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲਓ, ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਆਪਣੇ ਗੁੰਡਾ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ। ਜਦੋਂ ਅਸੀਂ ਭੈਣਾਂ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਛਾਤੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ, ਮੇਰੇ ਨਾਲ ਦੀ ਸਾਡੀ ਸੂਬਾ ਆਗੂ ਦੇ ਵਾਲ ਪੱਟੇ ਨੇ। ਸਾਡਾ ਕੀ ਕਸੂਰ ਹੈਗਾ? ਅਸੀਂ ਇਨਸਾਫ ਮੰਗਦੇ ਹਾਂ। ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੈਮਮ ਨਾਲ ਜੁੜੀਆਂ ਹੋਈਆਂ ਪਟਿਆਲੇ ਜ਼ਿਲ੍ਹੇ ਦੀਆਂ ਜਥੇਬੰਦੀਆਂ ਵੱਲੋਂ ਅੱਜ ਸ਼ੰਭੂ ਤੋਂ ਚੋਰੀ ਹੋਈਆਂ ਟਰਾਲੀਆਂ ਦਾ ਜਿਹੜਾ ਵਾ ਇਨਸਾਫ ਲੈਣ ਵਾਸਤੇ ਨਾਭਾ ਡੀਐਸਪੀ ਦੇ ਮੋਰਚਾ ਲੱਗਾ ਸੀ, ਜਿਹਦੇ ਵਿੱਚ ਡੀਐਸਪੀ ਨਾਭਾ ਦਾ ਘਿਰਾਓ ਕੀਤਾ ਸੀਗਾ। ਔਰ Ajay Mishra Teni ਜਿਹੜਾ ਭਾਜਪਾ ਦਾ ਲੀਡਰ ਸੀ, ਉਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ। ਔਰ ਅੱਜ ਆਮ ਆਦਮੀ ਪਾਰਟੀ ਦੀ ਡੀਐਸਪੀ ਮਨਦੀਪ ਕੌਰ ਨੇ ਵੀ ਕਿਸਾਨਾਂ ਤੇ ਗੱਡੀ ਚਾੜ੍ਹਨ ਦੀ ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਉੱਥੇ ਜਿਹੜੀਆਂ ਮਾਤਾਵਾਂ ਭੈਣਾਂ ਸੀਗੀਆਂ, ਉਹਨਾਂ ਨਾਲ ਗਾਲੀ ਗਲੋਚ ਕੀਤੀ ਡੀਐਸਪੀ ਨੇ, ਉਹਨਾਂ ਦੇ ਵਾਲ ਵੀ ਪੁੱਟੇ ਆ। ਇੱਥੋਂ ਤੱਕ ਕਿਸਾਨਾਂ ਨਾਲ ਧੱਕੇ ਮੁੱਕੀ, ਕਿਸਾਨਾਂ ਦੇ ਲੀੜੇ ਪਾਟ ਗਏ ਆ, ਪੱਗਾਂ ਲੱਥੀਆਂ ਵਾ ਔਰ ਮੋਬਾਈਲ ਤੇ ਬਟੂਏ ਵੀ ਪੁਲਿਸ ਵਾਲੇ ਚੋਰੀ ਕਰਕੇ ਲੈ ਗਏ ਆ। ਔਰ ਫਿਰ ਵੀ ਕਿਸਾਨਾਂ ਕੋਲੇ ਉਹ ਧੱਕੇ ਨਾਲ ਗੱਡੀ ਨਹੀਂ ਚਾੜ੍ਹ ਸਕੇ, ਕਿਸਾਨ ਅੱਗੇ ਲੰਮੇ ਪੈ ਗਏ ਆ। ਔਰ ਆਪਣੇ ਪਾਪਾਂ ਨੂੰ ਛੁਪਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਦੀ ਪੁਲਿਸ ਨੇ ਪਹਿਲੋਂ ਮਨਦੀਪ ਸਿੰਘ ਸਿੱਧੂ ਜਿਹੜੇ ਰਿਟਾਇਰ ਹੋ ਗਏ, ਉਹਨਾਂ ਦੇ ਵੀ ਦਮਗਜੇ ਤੁਸੀਂ ਸੁਣੇ ਹੋਣੇ ਆ, ਹੁਣ ਡੀਐਸਪੀ ਮਨਦੀਪ ਕੌਰ। ਅਸੀਂ ਕਹਿੰਦੇ ਆ ਵੀ ਇਸ ਡੀਐਸਪੀ ਤੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਬੇਬੁਨਿਆਦ ਇਲਜ਼ਾਮ ਆ, ਜਿਹੜੀ ਉਹਦੀ ਵੀਡੀਓ ਆ ਰਹੀ ਆ, ਉਹਦੀ ਜਿਵੇਂ ਵਰਦੀ ਨਜ਼ਰ ਆ ਰਹੀ ਆ, ਜਿਵੇਂ ਉਹਦਾ ਮੇਕਅਪ ਨਜ਼ਰ ਆ ਰਿਹਾ, ਜਿਵੇਂ ਕੁਝ ਵੀ ਨਹੀਂ ਹੋਇਆ ਹੋਇਆ। ਉਹ ਕਹਿਣ ਨੂੰ ਤਾਂ ਇੱਕ ਪੂਰੀ ਸਾਜ਼ਿਸ਼ ਤਹਿਤ ਪੁਲਿਸ ਪ੍ਰਸ਼ਾਸਨ ਨੇ ਇੱਕ ਕਹਾਣੀ ਬਣਾ ਕੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਪੂਰਾ ਪੰਜਾਬ ਦੇ ਵਿੱਚ ਯਤਨ ਕੀਤਾ। ਉਵੇਂ ਪੰਜਾਬੀਆਂ ਨੂੰ ਬਿਲਕੁਲ ਨਹੀਂ ਪਤਾ ਹੋਣਾ ਵੀ ਅੱਜ ਧਰਨਾ ਲੱਗਾ ਨਾਭੇ ਦੇ ਵਿੱਚ, ਔਰ ਫਿਰ ਖਬਰ ਨੂੰ ਪ੍ਰਚਾਰਿਆ ਕਿਵੇਂ ਗਿਆ। ਇਹ ਬਿਲਕੁਲ ਬੇਬੁਨਿਆਦ ਆ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਜੋ ਬੀਬੀ ਡੀਐਸਪੀ ਬੋਲ ਰਹੀ ਵੀ ਜਿਹੜੇ ਜਿਨ੍ਹਾਂ ਨੇ ਜ਼ਮਾਨਤ ਲੈ ਲਈ, ਕਹਿੰਦੇ ਉਹਨੂੰ ਗ੍ਰਿਫਤਾਰ ਕਰੋ, ਹੋਰ ਵੀ ਨਾਮਜ਼ਦ ਨੇ। ਇਨਕੁਆਰੀ ਅੱਗੇ ਤੁਰੀ ਨਹੀਂ, ਇੱਕ ਵਾਰੀ ਵੀ ਪੰਕਜ ਪੱਪੂ ਨੂੰ ਪੁਲਿਸ ਨੇ ਸੱਦ ਕੇ ਪੁੱਛਿਆ ਨਹੀਂ, ਇਨਕੁਆਰੀ ਗਾਂਹ ਜਾ। ਉਸ ਗੈਰੇਜ ਦੇ ਵਿੱਚੋਂ ਦੂਜੀ ਟਰਾਲੀ ਦਾ ਵੀ ਟਾਇਰ ਫੜਿਆ ਗਿਆ ਸੀ, ਜਿਹੜੀ ਮਾਝੇ ਦੀ ਟਰਾਲੀ ਆ, ਉਹਦੇ ਕਿਸਾਨ ਦੇ ਵੀ ਬਿਆਨ ਲਿਖ ਕੇ ਦਿੱਤੇ। ਜਿਹੜੀ ਤੀਸਰੀ ਟਰਾਲੀ ਸੀ, ਉਹ ਜਦੋਂ ਰੌਲਾ ਪੈ ਗਿਆ, ਆਮ ਆਦਮੀ ਦੇ ਪਾਰਟੀ ਦੇ ਕਿਸੇ ਲੀਡਰ ਨੇ ਲਿਆ ਕੇ ਸੜਕ ਤੇ ਖੜਾਰੀ ਹੋਣੀ ਆ। ਇਨਕੁਆਰੀ ਤਾਂ ਕਰੋ। ਇਸ ਕਰਕੇ ਇਨਸਾਫ ਦੇਣ ਦੀ ਬਜਾਏ ਕਿਸਾਨਾਂ ਨਾਲ ਜ਼ਬਰ ਕੀਤਾ ਜਾ ਰਿਹਾ। ਭਗਵੰਤ ਮਾਨ ਜੀ, ਸੋਚ ਲਓ, ਜੇ ਸਾਰੇ ਪੰਜਾਬ ਦੇ ਵਿੱਚ ਇਹ ਇਸ਼ੂ ਨੂੰ ਖੜਾ ਕਰਵਾਉਣਾ ਵਾ, ਆਪਣੀ ਮਰਜ਼ੀ ਕਰ ਲਓ, ਨਹੀਂ ਤਾਂ ਇਸ ਡੀਐਸਪੀ ਦੇ ਖਿਲਾਫ ਕਾਰਵਾਈ ਕਰੋ ਔਰ ਉੱਥੇ ਪੀਸਫੁਲੀ ਬੈਠੇ ਕਿਸਾਨਾਂ ਨਾਲ ਗੱਲਬਾਤ ਕਰਕੇ ਮਸਲੇ ਦਾ ਹੱਲ ਕਰੋ। ਔਰ ਅਸੀਂ ਕਿਸਾਨਾਂ, ਪੂਰੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੰਦੇ ਆ ਵੀ ਆਉਣ ਵਾਲੇ ਹਰ ਕਿਸਮ ਦੇ ਪੁਲਿਸ ਜ਼ਬਰਦਸਤੀ, ਕਹਿੰਦੇ ਭਗਵੰਤ ਮਾਨ ਦੀ ਸਰਕਾਰ ਵੇਲੇ ਪੁਲਿਸ ਰਾਜ ਆ, ਤੇ ਵਾਕਿਆ ਹੀ ਪੁਲਿਸ ਰਾਜ ਆ। ਇਹ।